ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਨਗ ਦਿਖਾਵਾਂਗੇ, ਇੱਕ ਤੋਕੜ ਗੱਬਣ ਤੇ ਇੱਕ ਗੱਬਣ ਤਿਆਰ।
ਦੋ ਦੋ।
ਆਪਾਂ ਪਹੁੰਚੇ ਆ ਵੀਰ ਰੋਪੜ ਦੇ ਕੋਲ, ਕਰਦੇ ਆ ਵੀਰ ਦੇ ਨਾਲ ਗੱਲਬਾਤ ਤੇ ਪੁੱਛ ਦਿਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਈ, ਵਧੀਆ।
ਵਧੀਆ ਚਾਹੀਦਾ ਜੀ।
ਦੂਜੀ ਵੀਡੀਓ ਪੈਣ ਲੱਗੀ ਆਪਣੀ ਹੁਣ, ਇੱਕ ਸਵੇਰੇ ਪੈ ਗਈ ਤੇ ਦੂਜੀ ਫੇਰ ਪੈਣ ਲੱਗੀ ਜੀ।
ਹਾਂਜੀ ਹਾਂਜੀ, ਦੂਜੀ ਪੈਣ ਲੱਗੀ ਜੇ।
ਹਾਂ, ਨਾਮ ਸੋਨੂੰ, ਸ਼ਹਿਰ ਅਜਨਾਲਾ ਤੇ ਤੇ ਪਿੰਡ ਅਜਨਾਲਾ ਹੀ ਆ।
ਤੇ ਭਾਜੀ ਨਾਮ ਤੇ ਐਡਰੈਸ ਦੱਸ ਦੇ। ਠੀਕ ਆ,
ਮੰਨ ਲਓ ਤਾਂ ਆਪਾਂ ਪਾਉਣ ਰਾਪੁਰ ਲੱਗੇ ਆ, ਠੀਕ ਹੈ ਨਾ ਗੱਲ?
ਠੀਕ ਹੈ ਜੀ, ਠੀਕ ਆ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਆਪਣਾ ਭਰਾ ਹੀ ਆ।
ਠੀਕ ਹੈ ਜੀ, ਤੇ ਫੋਨ ਨੰਬਰ ਭਾਜੀ ਬੋਲ ਦਿਓ।
ਹੂੰ ਫੋਨ ਨੰਬਰ ਔਰ ਨੰਬਰ ਦੇ ਦਿੰਦੇ ਆਪਾਂ ਤੇਰਾਂ ਸਤਾਸੀ ਨੌ ਛੱਤੀ, ਦੋਵੇਂ ਨੰਬਰ ਦੇ ਦਾਂਗੇ।
ਠੀਕ ਹੈ, ਸਤਾਨਵੇਂ ਅੱਠ ਤੇਰਾਂ ਤੇ ਸਤਾਸੀ ਨੌ ਛੱਤੀ। ਠੀਕ ਹੈ ਜੀ ਭਾਈ, ਠੀਕ ਹੈ ਜੀ, ਇੱਕ ਅਠਾਨਵੇਂ ਅਠਾਨਵੇਂ ਪੰਜ ਸੌ ਪੰਜਾਹ ਤੇ ਪੈਂਹਠ ਪੰਜ ਉਣਾਨਵੇਂ।
ਦੋਵਾਂ ਦੇ ਕੈਮਰਾ ਮਾਰ ਦੋ ਬੜੇ ਲਾਗੇ ਕਰਕੇ। ਅਠਾਨਵੇਂ ਪੰਜ ਸੌ ਪੰਜਾਹ ਪੈਂਹਠ ਪੰਜ ਉਣਾਨਵੇਂ।
ਠੀਕ ਹੈ ਜੀ। ਭਾਈ ਦੱਸਿਓ ਪਹਿਲੇ ਨੰਬਰ ਤੇ ਕਿਵੇਂ ਜੇ ਝੋਟੀ?
ਪਹਿਲੇ ਨੰਬਰ ਦੀ ਸੂਬਣੀ ਭਾਈ, ਇਹ ਦੋ ਚਾਰ ਦਿਨ ਲੈ ਲਈ ਝੋਟੀ ਨੇ, ਝੋਟੀ ਚੰਗੀ ਜੇ।
ਅੱਛਾ ਜੀ, ਠੀਕ ਹੈ ਜੀ, ਜੈਡ ਬਲੈਕ ਜਾਂ।
ਹਾਂ ਵੇਖੋ, ਇੱਧਰ ਦੇਖੋ, ਇੱਧਰ ਦੇਖੋ, ਆਹ ਵੇਖੋ, ਆਹ ਚੀਜ਼ਾਂ ਨਹੀਂ ਲੱਭਦੀਆਂ, ਐ ਨਹੀਂ ਹੁੰਦਾ।
ਠੀਕ ਹੈ, ਠੀਕ ਹੈ। ਲਓ ਜੀ, ਆਹ ਵੇਖ ਸਕਦੇ, ਆਹ ਚੀਜ਼ਾਂ ਜਿਹੜੀਆਂ ਬਹੁਤ ਘੱਟ। ਬਿਲਕੁਲ ਬਿਲਕੁਲ ਸਹੀ ਗੱਲ ਹੈ, ਨਹੀਂ ਸਹੀ ਗੱਲ ਹੈ ਜੀ।
ਹਾਂ, ਬਾਕੀ ਦੁੱਧ ਭਾਜੀ ਦੂਜਾ ਸੂਆ ਸੂਣਾ ਜੀ ਉਹਨੇ, ਪਹਿਲਾ ਸੂਈ ਤੇ ਦੂਜਾ ਦੁੱਧ।
ਦੋ ਚਾਰ ਦਿਨ ਬਾਈ ਕਹਿੰਦਾ ਕਿ ਖੜੂ। ਅੱਛਾ ਜੀ, ਠੀਕ ਹੈ ਜੀ।
ਪਹਿਲੇ ਸੂਏ ਕੋ ਤੇਰਾਂ ਕਿਲੋ ਦੇ ਲੀਟਰਾਂ ਚ ਆਇਆ ਜੇ। ਇੱਕੋ ਹੀ ਮਾਝੀ ਬੰਦੇ ਕੋਲ ਜਿੱਕੋ ਲਈ ਆ, ਤੇ ਉਹਨਾਂ ਪ੍ਰੋਗਰਾਮ ਵੀ ਕੁੜੀ ਕੁੜੀ ਦਾ ਵਿਆਹ ਵੀ ਹੋਣੇ ਦਾ, ਉਹਨਾਂ ਤਾਂ ਵਿੱਚ ਹੀ ਲੋਡ ਕਰਕੇ ਪਰਚੀਆਂ ਉਹਨਾਂ ਕੋਲ ਪਈਆਂ ਵਾ ਦੁੱਧ ਦੀਆਂ ਪਰਚੀਆਂ ਵੀ ਤੇਰੇ ਮੈਨੂੰ ਤੇ ਭਾਈ ਪਰਚੀਆਂ ਵੇਖ ਲਓ ਦੁੱਧ ਦੀਆਂ ਕੋਲ ਪਈਆਂ ਜੇ।
ਪਹਿਲਣ ਨਹੀਂ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਕੋਈ ਬਾਰਾਂ ਕਿਲੋ ਪਾਉਂਦੇ ਨੇ, ਕੋਈ ਡੇਢ ਦੋ ਕਿਲੋ ਤੁਹਾਨੂੰ ਪਤਾ ਆਮ ਮਾੜੇ ਬੰਦੇ ਘਰਾਂ 'ਚ ਰੱਖ ਦਿੰਦੇ ਪਤਾ।
ਘਰ ਰੱਖਣੇ ਚਾਹ ਚੂ ਵਾਸਤੇ ਬਿਲਕੁਲ।
ਝੋਟੀ ਜਿਹੜਾ ਮੇਰਾ ਵੀਰ ਖੜੂ ਨਾ ਕਰੂ ਯਾਦ ਹੀ ਤਾਂ ਵਾਕਿਆ ਝੋਟੀ ਦਿੱਤੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਨਹੀਂ ਨਸਲ ਦੀ ਆ।
ਤੇ ਸੀਲ ਇੰਨੀ ਜੇ ਉਹਦੇ ਘਰ ਬੱਚਾ ਮਰ ਜੇ ਤਾਂ ਵੀ ਚੋਲੋ ਜਿੱਦਾਂ ਮਰਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਦੂਜਾ ਸੂਆ ਜੀ, ਤੇ ਦੋ ਚਾਰ ਦਿਨ ਹੀ ਖੜੂਗੀ ਤੇ ਪਹਿਲਾਂ ਨਹੀਂ ਤੇਰਾਂ ਲੀਟਰ ਜਿਹੜਾ ਦੁੱਧ ਭਰਿਆ ਵਾ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਰਾਜੀ ਰੂਜੀ ਆ ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ। ਢਿੱਲਾਂ ਢੁੱਲਾਂ ਚਲੋ ਚੱਡੇ ਜੇ ਕਾਫੀ ਆ, ਜੇ ਸੂਣ ਤੱਕ ਹਵਾਨਾ ਚੰਗਾ ਬਣਾ ਜੂਗੀ। ਤੇ ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਦਾ ਰਿਕਾਰਡ ਜਿਹੜਾ ਚੰਗਾ ਵਾ।
ਦੋ ਦੋ ਭਾਜੀ ਆ ਵੇਖੋ, ਆ ਵੇਖੋ, ਇੱਧਰ ਦੇਖੋ, ਆਹ ਨਹੀਂ ਚੀਜ਼ਾਂ ਮਿਲਦੀਆਂ।
ਠੀਕ ਹੈ, ਠੀਕ। ਨਹੀਂ ਜੀ ਨਹੀਂ, ਉਹ ਵੀ ਗੱਭਣ।
ਸੀਲ ਵੇਖੋ ਜੀ ਕਿੱਡੀ ਆ, ਹੈ ਦੀ ਕੁਆਲਿਟੀ ਝੋਟੀ ਦੀ।
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਕੋਈ ਸ਼ੱਕ ਨਹੀਂ। ਲਓ ਜੀ, ਗੱਭਣ ਪਸ਼ੂ ਥੱਲੇ ਛੇਤੀ ਕਿਤੇ ਬਹਿਣ ਨਹੀਂ ਦਿੰਦਾ, ਬਾਕੀ ਸੀਲ
ਜਿਹੜਾ ਭਾਜੀ ਪਹਿਲਾਂ ਉਹ ਮਾਰਦੀਆਂ, ਉਹ ਲੱਤਾਂ ਮਾਰਦੀਆਂ ਏ। ਆਹ ਵੇਖੋ, ਠੰਡੀ ਬੜੀ ਹੈ ਝੋਟੀ ਨੇ, ਪੰਜ ਚਾਰ ਦਿਨ ਲੈਣੇ, ਝੋਟੀ ਬਣੂ ਥੱਲੇ ਚੰਗੀ।
ਲੱਤਾਂ ਮਾਰਦੀਆਂ ਬਿਲਕੁਲ। ਠੀਕ ਹੈ ਜੀ। ਲਓ ਜੀ, ਹਫਤਾ ਮੰਨ ਕੇ ਕੋਈ ਭਰਾ ਖੜੇ, ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਸਾਰੀਆਂ ਕੱਢ ਦੂਗੀ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ, ਐਨ ਕੱਲਾ ਕੱਲਾ ਲੱਗਾ ਚਵਾਂ ਨੁੱਕਰਾਂ ਤੇ। ਲਓ ਜੀ, ਵੇਖ ਸਕਦੇ ਲਾਗੇ ਤੋਂ ਵੀ।
ਨਹੀਂ, ਦੋ ਮਿੰਟ ਕੋਈ ਛੱਡ।
ਇਹਦਾ ਭਾਜੀ ਕਿੰਨਾ ਕੁ ਜੇ ਮੁੱਲ?
ਕਰਦੇ ਯਾਰ ਰੋਕਦੇ ਭਾਜੀ। ਪਹਿਲੀ ਗੱਲ ਤੇ ਝੋਟੀ ਚਲੋ ਮਜਬੂਰੀ ਨਾਲ ਉਹਦੇ ਵਿੱਚ ਹੀ ਆ, ਵੇਚਣ ਵਾਲੀ ਝੋਟੀ ਚੀਜ਼ ਨਹੀਂ ਇਹ ਹੈਗੀ, ਜਿਹੜੀ ਠੰਡੀ ਧੀਰੀ ਆ, ਇਹ ਚੀਜ਼ਾਂ ਨਹੀਂ ਲੱਭਦੀਆਂ।
ਹਾਂਜੀ ਹਾਂਜੀ, ਨਹੀਂ ਸਹੀ ਗੱਲ ਹੈ ਜੀ।
ਆਹ ਵੇਖੋ, ਇਹ ਝੋਟੀ ਵੇਚਣ ਵਾਲੀ ਥੋੜ੍ਹਾ ਹੈਗੀ ਆ।
ਠੀਕ ਹੈ, ਠੀਕ ਹੈ। ਨਾ ਜੀ ਨਾ, ਸਹੀ ਗੱਲ ਆ। ਬਾਕੀ ਚਲੋ ਮਜਬੂਰੀਆਂ ਤੁਹਾਨੂੰ ਪਤਾ, ਮਜਬੂਰੀ ਕਾਰਨ ਚਲੋ ਕਰਨਾ ਪੈਂਦਾ।
ਤੇ ਹਾਂ
ਕਿੰਨਾ ਕੁ ਜੇ ਭਾਜੀ ਮੁੱਲ ਇਹਦਾ?
ਇਹ ਭਾਈ ਦੇ ਦੀ ਛਿਆਨਵੇਂ ਹਜ਼ਾਰ ਦੀ।
ਛਿਆਨਵੇਂ ਦੀ ਨਹੀਂ ਕਰ ਦਈਏ ਨਿਗਾਹ ਜਾਈ।
ਹਾਂ, ਬਿਲਕੁਲ ਹਾਂ ਨਾ ਹੀ ਬਾਨਵੇਂ ਦੀ ਭਾਈ ਦੇ ਦਾਂਗੇ ਝੋਟੀ।
ਹਾਂ ਨਾ ਹੀ ਕਰਦੀ।
ਜਿਹੜਾ ਬਾਨਵੇਂ ਦੀ ਲੈ ਗਿਆ, ਸਾਰੀ ਗਰਮੀਆਂ ਦੁੱਧ ਦੇ ਡੱਕੇ ਲਾਊਗੀ।
ਬਾਨਵੇਂ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਮਿਲਕ ਰਿਕਾਰਡ ਇਕਾਨਵੇਂ ਦੀ ਪੂਰੇ ਦੀ ਕਰਦੀ ਆ, ਨੱਬੇ ਦੀ ਤੇ।
ਪੂਰੇ ਇਕਾਨਵੇਂ ਹਜ਼ਾਰ ਦੀ ਭਾਈ ਝੋਟੀ ਦਵਾਂਗੇ। ਹਾਂ, ਨੱਬੇ ਜੋ ਛੋਟ ਵਾਲਾ ਕੰਮ ਹੋਣਾ, ਪਰ ਇਹ ਹੈਗਾ ਜੀ, ਜਿਹੜਾ ਮੇਰਾ ਵੀ ਲੈ ਜੂ ਨਾ, ਮੁੜ ਮੁੜ ਫੋਨ ਕਰੂਗਾ ਫਿਰ ਵੀਰ ਨੂੰ ਝੋਟੀ ਦਊ ਲਿਆ ਕੇ ਇਦਾਂ ਦੀ।
ਅੱਛਾ ਜੀ, ਹਾਂਜੀ, ਠੀਕ ਹੈ ਠੀਕ ਹੈ ਠੀਕ ਆ।
ਹਾਂ,
ਲਓ ਜੀ, ਨੱਬੇ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਿਆਂਗੇ। ਕੀ ਕਰਨੀ?
ਨੱਬੇ ਜੋ ਭਾਜੀ ਤਿੰਨ ਕਿਰਾਇਆ ਛੱਡ ਦਾਂਗੇ ਹੁਣ, ਸਤਾਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹਾਂਜੀ, ਸਤਾਸੀ ਦੀ। ਠੀਕ ਆ। ਲਓ ਜੀ, ਖੁੱਲਾ ਮਾਨਤਾਨ ਵੀਰ ਨੇ ਕਰਤਾ ਵਾ।
ਹਾਂ, ਖੁੱਲਾ ਮਾਂ ਤਾਂ ਜੇ ਹੋਣੇ ਚੋਂ ਹੁਣ ਕਸਰ ਨਹੀਂ ਕੋਈ ਰਹਿ ਗਈ ਭਾਜੀ, ਦੱਸ ਦੋ।
ਠੀਕ ਆ ਜੀ, ਇਸ ਤੋਂ ਪਰੇ ਚਲੋ ਰੱਬ ਰੱਬ ਦਾ ਨਾਂ ਹੀ ਆ ਜੀ।
ਪਰ ਇਹਦੀ ਮੈਂ ਗਰੰਟੀ ਦੇਣਾ, ਝੋਟੀ ਮੈਂ ਵੇਖੀ ਵੇਖੂ ਹੀ ਨਾ ਬੰਦਿਆਂ ਕੋ, ਇਹਦੀ ਗਰੰਟੀ ਫੁੱਲ ਝੋਟੀ, ਪਿੱਛੇ ਦੀ ਥਣਾ ਦੀ ਸਾਰੀ ਗਰੰਟੀ ਆ।
ਅੱਛਾ ਜੀ,
ਭਾਵੇਂ ਬੱਚਾ ਦਾ ਦੋ ਘਰ ਛੱਡ ਕੇ ਬੰਦ ਤਾਂ ਹੀ ਮਿਲੂਗੀ, ਏਡੀ ਸੀਲ ਹੈ
ਠੀਕ ਆ ਠੀਕ ਆ ਲ ਠੀਕ ਆ ਠੀਕ ਆ। ਲਓ ਜੀ, ਸਤਾਸੀ ਹਜ਼ਾਰ ਦੀ ਬਿਲਕੁਲ ਜਿਹੜਾ ਨਾਰਮਲ ਰੇਟ ਕਰਤਾ ਵਾ। ਦੂਜੇ ਨੰਬਰ ਤੇ ਕਿਵੇਂ ਭਾਜੀ?
ਇਹ। ਭਾਈ ਸਾਢੇ ਤਿੰਨਾਂ ਮਹੀਨੇ ਦੀ ਗੱਭਣ ਜੇ ਤੇ ਇਹ ਚਲੋ ਛੱਡ ਦੋ ਗੱਲਾਂ ਮਈ ਇਹਦੀਆਂ।
ਲਓ ਜੀ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ।
ਇਹ ਡੇਅਰੀ ਚੋਂ ਸ਼ਹਿਰੋਂ ਆਈ ਏ, ਤੁਹਾਨੂੰ ਪਤਾ ਮਾਲ ਡੇਅਰੀ ਚ ਪਾਉਣਾ ਲੋਕਾਂ ਸੱਜਰ ਤੇ ਤੋਕੜਾਂ ਵੇਚਣੀਆਂ ਵਾ, ਭਾਵੇਂ ਉੱਥੇ ਕੋਈ ਵੀਹ ਕਿਲੋ ਵਾਲੀ ਤੇ ਭਾਵੇਂ ਅਠਾਰਾਂ ਕਿਲੋ ਵਾਲੀ ਤੇ ਭਾਵੇਂ ਕੋਈ ਪੰਦਰਾਂ ਕਿਲੋ ਵਾਲੀ ਆ, ਸਾਰਾ ਮਾਲ ਉੱਥੇ ਡੇਅਰੀ ਚੋਂ ਕੱਢਣਾ, ਅਗਲਿਆ ਹੁਣ ਸੱਜਰ ਪਾਉਣਾ ਆ।
ਅੱਛਾ ਜੀ, ਠੀਕ ਆ ਜੀ। ਸੱਜਰ, ਸਹੀ ਗੱਲ ਆ। ਠੀਕ ਹੈ ਠੀਕ ਠੀਕ ਹੈ ਠੀਕ ਹੈ। ਸੱਜਰ ਪਾਉਣਾ ਨਹੀਂ, ਸਹੀ ਗੱਲ ਹੈ।
ਇੱਧਰ ਲਿਆਓ ਕੈਮਰਾ, ਮਾਰੋ
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਥਣ ਥੁਣ ਜਿਹੜਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ, ਤੇ ਮਿਲਕ ਵੈਨ ਵੀ ਜਿਹੜੀ ਬਹੁਤ ਹੀ ਮੋਟੀ ਐਨ ਪੈਪਾਂ ਲੱਗੀਆਂ ਪਈਆਂ।
ਮਾਰੋ, ਮਗਰੋਂ ਮਾਰੋ, ਮਗਰੋਂ ਮਾਰੋ। ਵੇਖੋ
ਲਓ ਜੀ, ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ।
ਵੇਖੋ
ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ। ਤੇ ਦੁੱਧ ਕਿੰਨਾ ਭਾਜੀ?
ਦੁੱਧ ਭਾਈ ਹੁਣ ਵੀ ਦੁੱਧ ਮੰਨ ਲਓ ਕੋ ਸੱਤ ਕਿਲੋ ਤੋਂ ਬਾਹਰ ਹੋਊਗਾ, ਪਰ ਆਪਾਂ ਸੱਤ ਕਿਲੋ ਕਰਕੇ ਦਵਾਂਗੇ।
ਅੱਛਾ ਜੀ,
ਸੱਤਾਂ ਤੋਂ ਬਾਹਰ ਹੋਊ, ਪਰ ਆਪਾਂ ਸੱਤ ਹੀ ਕਰਕੇ ਦਵਾਂਗੇ।
ਠੀਕ ਆ। ਲਓ ਜੀ, ਸੱਤਾਂ ਤੋਂ ਪਲੱਸ ਆ ਪਰ।
ਤੇ ਭਾਜੀ ਦੁੱਧ ਛੱਡ ਦੋ, ਦੁੱਧ ਹੁਣ ਵੀ ਚੋਣਾ ਇਹਦਾ, ਹੁਣ ਵੀ ਫਾਇਦੇ ਦੋ ਆ, ਹੁਣ ਵੀ ਚੋਈ ਆ, ਗਰਮੀ 'ਚ ਫਿਰ ਸੁੱਕ ਲੈਣੇ।
ਹਾਂਜੀ, ਠੀਕ ਹੈ ਠੀਕ ਹੈ। ਨਹੀਂ ਸਹੀ ਗੱਲ ਹੈ।
ਮੰਨ ਲਓ ਜਾ ਕੇ ਛੇਵੇਂ ਸੱਤਵੇਂ ਮਹੀਨੇ ਫਿਰ ਸੁੱਕ ਲੈਣੇ।
ਸੂਪਣਾ ਸੂਪਣਾ। ਲਓ ਜੀ, ਅੱਖਾਂ ਵਾਲਾ ਚੱਡਾ ਤੇ ਬਾਕੀ ਪੂਛ ਤੱਕ।
ਥਾਣ ਵੇਖੋ ਸੱਜਰ ਭਾਈ, ਅਠਾਰਾਂ ਅਠਾਰਾਂ ਕਿਲੋ ਦੁੱਧ ਦਾ ਨੰਬਰ ਇੱਕ ਰਹੀ ਜੇ।
ਅੱਛਾ ਜੀ,
ਪਰ ਮੈਂ ਸ਼ਹਿਰੀ ਭਾਈ, ਸ਼ਹਿਰ ਭਾਈ ਡੇਅਰੀ ਚ ਬਾਰਾਂ ਤੇਰਾਂ ਕਿਲੋ ਰੱਖਦਾ ਨਹੀਂ ਹੈ।
ਨਹੀਂ ਰੱਖਦਾ ਜੀ ਇੰਨੇ ਦੁੱਧ ਵਾਲੀ।
ਚੰਗੀ ਮੱਝ ਰੱਖਦਾ, ਭਾਵੇਂ ਤਿੱਲੜੀ ਹੋਵੇ ਨਾ ਤਾਂ ਵੀ ਸੋਲਾਂ ਸਤਾਰਾਂ ਕਿਲੋ ਰੱਖਦੇ ਉਹਦੇ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਇਹ ਕਿੰਨਵਾਂ ਸੂਏ ਲਈ ਗਾਂ ਗੱਭਣ ਭਾਜੀ?
ਸੁਬਾ ਤੀਜਾ ਸੁਣਾ ਜੇ ਹੁਣ ਦਾ
ਠੀਕ ਹੈ। ਲਓ ਜੀ, ਸੂਏ ਤੀਸਰੇ ਲਈ ਗੱਭਣ ਜੇ ਤੇ ਜੈਡ ਬਲੈਕ, ਪੂਛ ਤੱਕ ਹੀ ਵਾਲ ਕਾਲੇ ਆ।
ਏਡੀ ਕੱਲ ਭਾਜੀ ਫੰਡਰ ਮੱਝ ਨਾਲ ਵੇਚਤੀ ਪਝੱਤਰ ਹਜ਼ਾਰ ਦੀ ਡੇਅਰੀ 'ਚ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂ
ਲਓ ਜੀ, ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਵਾ ਤੇ ਪਿੱਠ ਪੁੜਾ ਵੀ ਚੰਗਾ ਵਾ, ਐਨ ਪੂਛ ਤੱਕ ਜਿਹੜੇ ਵਾਲ ਕਾਲੇ ਆ, ਪਿਓਰ ਜੈਡ ਬਲੈਕ ਜਿਹਨੂੰ ਆਪਾਂ ਕਹਿ ਦਿੰਦੇ ਆ।
ਵੇਖੋ ਕੋਠੇ ਦੀ ਮੱਝ ਆ, ਆਮ ਨਾ ਮੇਰਾ ਵੀਰ ਸਮਝ ਕੇ ਲਵੇ।
ਠੀਕ ਹੈ ਠੀਕ ਹੈ ਜੀ, ਸਹੀ ਗੱਲ ਹੈ ਜੀ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ ਤੇ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਵਾ ਤੇ ਸੱਜਰ ਦਾ ਮਿਲਕ ਰਿਕਾਰਡ ਵੀ ਜਿਹੜਾ ਬਹੁਤ ਹੀ ਚੰਗਾ। ਬਾਈ ਕਹਿੰਦਾ ਸਤਾਰਾਂ ਅਠਾਰਾਂ ਲੀਟਰ ਜਿਹੜਾ ਭਰਿਆ ਦੁੱਧ ਤੇ ਗਾਂ ਤੀਸਰੇ ਸੂਏ ਲਈ ਗੱਭਣ ਆ, ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਤੇ ਸੱਤ ਲੀਟਰ ਜਿਹੜਾ ਦੁੱਧ ਤਿਆਰ ਆ।
ਇਹਦਾ ਭਾਜੀ ਕਿੰਨਾ ਕੁ ਜੇ ਮੁੱਲ?
ਭਾਜੀ ਇਹ ਵੀ ਹਿਸਾਬ ਨਾਲ ਵੇਖੋ, ਸੱਜਣਾ ਨੂੰ ਬਹਾਨਾ ਲੱਗਾ ਵੇਖੋ।
ਨਹੀਂ, ਸਹੀ ਗੱਲ ਹੈ ਜੀ, ਚੱਡਾ ਚੁੱਡਾ ਸੱਜਣਾ ਵਰਗਾ ਹੀ ਹੈ ਕਰਮ ਵਾਲੀ ਨੇ।
ਵੇਖੋ, ਅਠਾਰਾਂ ਅਠਾਰਾਂ ਦੁੱਧ ਸਤਾਰਾਂ ਨੇ ਚੋਇਆ ਜੀ।
ਅੱਛਾ ਜੀ।
ਇਹਦਾ ਭਾਈ ਪਚਾਸੀ ਮੁੱਲ ਕਰਦਾ ਮੈਂ, ਪਚਾਸੀ ਹਜ਼ਾਰ ਹੀ।
ਅੱਛਾ ਜੀ। ਤੇ ਹਾਂ ਨਾ ਕਰ ਦਈਏ?
ਬਿਲਕੁਲ ਹੀ ਬਿਆਸੀ ਦੇ ਦਈਏ।
ਪੂਰੇ ਦੀ ਕਰ ਦਈਏ ਤੇ?
ਫਿਸਰ ਭਾਈ ਪੰਜ ਸੌ ਰੁਪਏ ਛੋੜ ਹੀ ਹੋਣੀ ਆ, ਮੇਰਾ ਵੀ ਕਸਾਈ ਜਿਆਦੀ ਨਾ ਕਰੇ, ਸਿਰਫ ਪੰਜ ਸੌ ਛੋੜ ਵਾਲਾ ਕੰਮ ਜੇ।
ਅੱਛਾ ਜੀ।
ਚੈੱਕ ਆਪਣੀ ਗੱਡੀ ਤੋਂ ਲਾਉਂਦਾ ਸਾਲ ਕਰਾਵੇ, ਪੰਜਾਂ ਦਿਨਾਂ ਦਾ ਗਰੰਟੀ ਆ।
ਠੀਕ ਹੈ। ਠੀਕ ਹੈ, ਠੀਕ ਹੈ। ਅੱਛਾ ਜੀ।
ਇਕੱਤੀ ਤਰੀਕ ਅੱਜ ਤੇ ਪੰਜਾਂ ਆਪਣੀ ਗਰੰਟੀ, ਮੁੜ ਕੇ ਤੁਹਾਨੂੰ ਪਤਾ ਗਰਮੀ ਗੁਰਮੀ ਗਾਂਹ ਆਉਂਦੀ, ਫਿਰ ਬੰਦਾ ਚੰਗਾ ਲੱਗਦਾ।
ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਆ।
ਠੀਕ ਹੈ ਗੱਲ।
ਲਓ ਜੀ, ਮਿਲਕ ਵੈਨ ਫੇਰ ਇੱਕ ਵਾਰ ਚੈੱਕ ਕਰਾਉਂਦੇ ਆ, ਐਨ ਪੈਪਾਂ ਲੱਗੀਆਂ ਪਈਆਂ ਵਾ। ਅੱਸੀ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਿਆ ਵੀਰ ਕਹਿੰਦਾ ਕਿ ਛੋੜ ਕਰਾਂਗੇ, ਬਾਕੀ ਝੋਟੀ ਚੰਗੀ ਹੈ।
ਹਾਂ ਜੀ, ਨੰਬਰ ਵੀਰਾ ਦੇ ਦਿਓ ਤੇ ਨਾਲ ਹੀ।
ਤੇ ਨੰਬਰ ਫੇਰ ਇੱਕ ਵਾਰ ਆਪਾਂ ਬੋਲ ਦਿੰਦੇ ਹਾਂ, ਸਤਾਨਵੇਂ ਅੱਠ ਤੇਰਾਂ ਤੇ ਸਤਾਸੀ ਨੌ ਛੱਤੀ, ਅਠਾਨਵੇਂ ਪੰਜ ਸੌ ਪੰਜਾਹ ਤੇ ਪੈਂਹਠ ਪੰਜ ਉਣਾਨਵੇਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।